ਝੂਠੇ ਸਰਕਾਰ, ਗੱਪੀਆਂ ਸਰਕਾਰ, ਭਗਵੰਤ ਮਾਨ ਝੂਠੇ ਸਰਕਾਰ, ਝੂਠੇ ਸਰਕਾਰ, ਭਗਵੰਤ ਮਾਨ, ਆਮ ਪਾਰਟੀ ਸਰਕਾਰ, ਵੱਡਾ ਗੱਪੀ ਸਰਕਾਰ, ਸਰਕਾਰ, ਗੱਪੀਆਂ ਸਰਕਾਰ, ਸਰਕਾਰ, ਆਮ ਪਾਰਟੀ ਸਰਕਾਰ, ਆਮ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ।
ਭਾਜੀ ਬਹਿ ਜਾਓ। ਚੱਲ ਠੀਕ ਹੈ। ਭਾਈ, ਕਾਲੀ ਪੱਟੀ ਬੰਨੀ ਤੁਸੀਂ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜੀ, ਹੱਥ ਉੱਚੇ ਰੱਖਣਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਦੇ ਪਲੰਦਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੋਖੇਬਾਜ਼ਾਂ ਦੀ ਸਰਕਾਰ ਮੁਰਦਾਬਾਦ।
ਜੀ ਆਇਆਂ ਸਮੂਹ ਯੂਨੀਅਨ ਵੱਲੋਂ ਕੋਟ ਕੋਟ ਧੰਨਵਾਦ ਜਿਨ੍ਹਾਂ ਨੇ।
ਆਪਣਾ ਨਾਮ ਦੱਸ ਕੇ।
ਦੇਖੋ, Punjab Real Estate Dealers and Colonizer Association ਵੱਲੋਂ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਅੱਜ ਦੋ ਅਕਤੂਬਰ ਹੈ, ਗਾਂਧੀ ਜੀ ਦੀ ਜਯੰਤੀ ਆ ਤੇ ਗਾਂਧੀ ਜੀ ਨੇ ਦੱਸਿਆ ਸੀ ਵੀ ਕੋਈ ਵੀ ਤੁਹਾਨੂੰ ਪ੍ਰੋਬਲਮ ਹੋਵੇ, ਸਮੱਸਿਆ ਹੋਵੇ, ਸਮਾਜ ਹਿੱਤ ਵਾਸਤੇ ਜਾਂ ਲੋਕ ਹਿੱਤ ਵਾਸਤੇ ਬੜਾ ਸ਼ਾਂਤਮਈ ਤੁਸੀਂ ਪ੍ਰਦਰਸ਼ਨ ਕਰ ਸਕਦੇ ਜੇ। ਦੇਖੋ, ਅੱਗੇ ਚਾਰ ਵਾਰੀ, ਪੰਜ ਵਾਰੀ ਮੁੱਖ ਮੰਤਰੀ ਸਾਹਿਬ ਇੱਥੇ ਆਏ ਆ ਤੇ ਜੇ ਅਸੀਂ ਧਰਨਾ ਦੇਣ ਦੀ ਜਾਂ ਕੋਈ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਨੂੰ ਉਹਨਾਂ ਡਿਟੇਨ ਕੀਤਾ, ਧਰਨਾ ਨਹੀਂ ਲਾਉਣ ਦਿੱਤਾ ਜਾਂਦਾ ਰਿਹਾ, ਜਿਹੜਾ ਵੀ ਸਾਡਾ ਲੋਕਤੰਤਰਿਕ ਹੱਕ ਆ। ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਧਰਨੇ ਲਾ ਲਾ ਕੇ ਇਹਨਾਂ ਨੇ ਸਰਕਾਰ ਬਣਾਈ ਔਰ ਝੂਠ ਬੋਲ ਬੋਲ ਕੇ। ਦੇਖੋ, ਸਭ ਤੋਂ ਵੱਡਾ ਵਾਅਦਾ ਕੀਤਾ ਸੀ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਬੀਬੀਆਂ ਨੂੰ ਹਜ਼ਾਰ ਰੁਪਏ ਦੇਵਾਂਗੇ। ਬੀਬੀਆਂ ਨੇ ਕੰਨੋਂ ਫੜ ਫੜ ਕੇ ਬੰਦਿਆਂ ਨੂੰ ਵੋਟਾਂ ਪਾਈਆਂ ਵੀ ਤੁਸੀਂ ਵੋਟਾਂ ਪਾਓ, ਨਹੀਂ ਤੇ ਇਹ ਹਜ਼ਾਰ ਰੁਪਈਆ ਸਾਨੂੰ ਨਹੀਂ ਮਿਲਣਾ। ਉਸੇ ਦੀ ਬੁਨਿਆਦ ਉੱਤੇ ਇਹ ਸਰਕਾਰ ਪੰਜਾਬ 'ਚ ਬਣੀ। ਪੰਜਾਬ ਦੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਬਹੁਤ ਵੱਡਾ ਫਤਵਾ ਦਿੱਤਾ। ਪੰਜਾਬ 'ਚ ਬਾਨਵੇਂ ਵਿਧਾਇਕ ਜਿੱਤ ਕੇ ਜਿਤਾ ਕੇ ਇਹਨਾਂ ਨੇ ਵਿਧਾਨ ਸਭਾ 'ਚ ਭੇਜੇ। ਔਰ ਦੇਖੋ, ਪੰਜਾਬ ਦੇ ਲੋਕਾਂ, ਉਹਨਾਂ ਲੋਕਾਂ ਨਾਲ ਇਹ ਧੋਖਾਕਾਰੀ ਸਰਕਾਰ। ਇੱਕ ਮਹੀਨਾ ਬੀਤ ਗਿਆ, ਅੱਜ ਦੋ ਅਕਤੂਬਰ ਨੂੰ ਪੂਰਾ ਇੱਕ ਮਹੀਨਾ ਹੋਇਆ ਨਾ ਵਿਧਾਨ ਸਭਾ 'ਚ ਬਿੱਲ ਪਾਸ ਕੀਤੇ ਹੋਣੇ ਨੇ। ਜਿਹੜਾ ਰਾਹਤ ਦੇਣ ਵਾਲਾ ਬਿੱਲ ਹੁੰਦਾ, ਹਵਾ 'ਚ ਉੱਡ ਜਾਂਦਾ। ਜਿਹੜੇ ਕਲੈਕਟਰ ਰੇਟ ਵਧਾਏ ਜ਼ਮੀਨਾਂ ਦੇ ਜਾਂ ਪੈਟਰੋਲ ਡੀਜ਼ਲ ਵਧਾਉਣੇ ਹੁੰਦੇ ਆ, ਉਹ ਰਾਤ ਬਾਰਾਂ ਵਜੇ ਤੋਂ ਲਾਗੂ ਕਰ ਦਿੰਦੇ ਆ। ਹੁਣ ਦੇਖੋ, ਇਹ ਪਤਾ ਹੀ ਨਹੀਂ ਵੀ ਇਹ ਬਿੱਲ ਕਿੱਥੇ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ ਵੀ ਜੇ ਤੁਹਾਡਾ ਕੋਈ ਆਖੇ ਨਹੀਂ ਲੱਗਦਾ ਜਾਂ ਇਹ ਜਿਹੜੇ ਐਲਾਨ ਹਵਾ 'ਚ ਰਹਿ ਜਾਣੇ ਹੁੰਦੇ ਆ, ਸਿਰਫ ਫੋਕੀ ਵਾਹ ਵਾਹ ਵਾਸਤੇ, ਉਹ ਤਾੜੀਆਂ ਵਜਾਉਣ ਵਾਸਤੇ, ਕਿਉਂਕਿ ਦੋ ਵਾਰੀ ਐਲਾਨ ਕੀਤਾ, ਤੀਸਰੀ ਵਾਰੀ ਬਿੱਲ ਪਾਸ ਹੋ ਗਿਆ ਤੇ ਲੇਕਿਨ ਉਹ ਬਿੱਲ ਹਵਾ ਦੇ ਵਿੱਚ ਹੀ ਰਹਿ ਗਿਆ। ਸਾਨੂੰ ਇਹ ਸਪਸ਼ਟੀਕਰਨ ਦਿੱਤਾ ਜਾਵੇ ਇਸ ਚੀਜ਼ ਦਾ ਵੀ ਉਹ ਗਵਰਨਰ ਸਾਹਿਬ ਕੋਲ ਫਾਈਲ ਭੇਜੀ ਵੀ ਆ ਕਿ ਨਹੀਂ ਭੇਜੀ ਤੁਸੀਂ? ਜੇ ਬਾਕੀ ਫਾਈਲਾਂ ਸਾਈਨ ਹੋ ਗਏ ਤੇ ਇਹ ਫਾਈਲ ਤੇ ਕਿਉਂ ਨਹੀਂ ਸਾਈਨ ਹੋਏ?
ਤੁਸੀਂ ਲੁਧਿਆਣੇ ਕਹਿਣ ਡੇ ਜੇ ਵੀ ਜੇ ਕੋਈ ਅਫਸਰ ਜਾਂ ਤਹਿਸੀਲਦਾਰ ਕੋਈ ਰਿਸ਼ਵਤ ਲੈਂਦਾ, ਉਹਦੀ ਵੀਡੀਓ ਬਣਾ ਲਿਓ। ਮੈਂ ਕਹਿੰਦਾ ਵੀ ਕੋਈ ਅਫਸਰ ਵੀਡੀਓ ਬਣਾਉਂਦਾ ਹੋਵੇਗਾ, ਰਿਸ਼ਵਤ ਲੈਣ ਦੀ ਵੀਡੀਓ ਬਣਾਉਂਦਾ ਹੋਵੇਗਾ? ਇਹ ਸਰਾਸਰ ਗਲਤ ਆ। ਥੋੜ੍ਹਾ ਜਿਹਾ ਜ਼ਮੀਨ ਤੇ ਆਓ, ਥੱਲੇ ਆ ਕੇ ਵੇਖੋ ਹਕੀਕਤ ਹੀ ਕੀ ਆ। ਮਹਾਰਾਜਾ ਰਣਜੀਤ ਸਿੰਘ ਦੀ ਤੁਸੀਂ ਫੋਟੋ ਲਾਈ ਪਿੱਛੇ ਆਪਣੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਉਹਦੀ ਫੀਡਬੈਕ ਸੀ, ਉਹ ਤਾਂ ਆਪ ਲੈਂਦੇ ਸੀ।
ਤੂੰ ਆਪਣਾ ਕਰ, ਮੇਰੇ ਨਾਲ ਛੇੜਾ। ਸਿੱਧਾ ਕਹਿ ਮੈਨੂੰ, ਕਹਿ ਹੱਥ ਨਹੀਂ ਮੇਰੇ ਬਣਾਉਂਦਾ।
ਹੁਣ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਝੱਟ ਪਤਾ ਲੱਗ ਜਾਂਦਾ ਕੀ ਆ। ਥੱਲੇ ਜਾ ਕੇ ਵੇਖੋ ਤਹਿਸੀਲਾਂ 'ਚ ਕੀ ਹਾਲ ਆ। ਸਰਕਾਰ ਕੱਟੜ ਇਮਾਨਦਾਰ ਆ ਗਈ ਆ। ਜਿਹੜਾ ਪੰਜ ਹਜ਼ਾਰ 'ਚ ਕੰਮ ਹੁੰਦਾ ਸੀ ਪਹਿਲਾਂ ਰਿਸ਼ਵਤ ਦੇ ਵਿੱਚ, ਹੁਣ ਪੰਜੀ ਹਜ਼ਾਰ ਦੇ ਰੁਪਈਏ ਵਿੱਚ ਹੋਣ ਡਿਆ, ਕਿਉਂਕਿ ਸਰਕਾਰ ਇਮਾਨਦਾਰ ਆ ਗਈ ਆ। ਜਿਹੜਾ ਤੁਸੀਂ ਕਹਿਣ ਡੇ ਜੇ ਵੀ ਬਿਜਲੀ ਦਾ ਮੀਟਰ ਲੱਗੇਗਾ, ਕਲੋਨੀ ਭਾਵੇਂ ਲੀਗਲ ਹੈ ਚੱਲ ਇਲੀਗਲ ਆ, ਉਹ ਦੇਖੋ ਐਲਾਨ ਤੁਹਾਡੇ ਹਵਾ 'ਚ ਰਹਿ ਜਾਂਦੇ ਆ। ਕੇਜਰੀਵਾਲ ਸਾਹਿਬ ਦੀ ਮੌਜੂਦਗੀ ਵਿੱਚ ਲੁਧਿਆਣੇ ਵਿੱਚ ਤੁਸੀਂ ਪਿਛਲੇ ਸਾਲ ਇਹ ਐਲਾਨ ਕੀਤਾ ਸੀ ਵੀ ਕਲੋਨੀ ਬਾਅਦ 'ਚ ਵੇਖਾਂਗੇ ਵੀ ਪਾਸ ਆ ਕਿ ਨਹੀਂ ਪਾਸ ਆ, ਲੇਕਿਨ ਕਿਸੇ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ, ਗਰੀਬ ਪਰਿਵਾਰ ਦਾ ਬੱਚਾ ਦੀਵੇ 'ਚ ਬੜੇ ਪੜ੍ਹੇਗਾ, ਦੀਵਾ ਬਾਲੇਗਾ, ਉਹ ਦੀਵਾ ਹੀ ਬਾਲੇਗਾ ਜਦੋਂ ਤੁਸੀਂ ਮੀਟਰ ਨਹੀਂ ਲਾਉਣਾ। ਜਦੋਂ ਬਿਜਲੀ ਮਤਲਬ ਚੋਰੀ ਕਰਨ ਵਾਸਤੇ ਤੁਸੀਂ ਮਜਬੂਰ ਕਰਨ ਦੇ ਜੇ, ਜੇ ਬੱਤੀ ਫ੍ਰੀ ਕੀਤੀ ਆ ਫਿਰ ਮੀਟਰ ਵੀ ਬੰਦ ਕਰ ਦਿਓ, ਕਾਹਦੇ ਵਾਸਤੇ ਮੀਟਰ ਲਾਉਣੇ ਆ?
ਮੈਂ ਨਮਸਕਾਰ ਜੀ। ਹਾਂ, ਹਰਪਾਲ ਸਿੰਘ ਪੰਨੂ ਬੋਲਦਾ ਮੈਂ, ਰਾਮਪਾਲ ਜੀ ਗੱਲ ਕਰ ਰਿਹਾ ਮੈਂ।
ਜੇ ਬਿਜਲੀ ਤਾਂ ਮੀਟਰ 'ਚੋਂ ਆਉਂਦੀ ਜਾਂ ਉਤਰਾ ਆਉਂਦੀ ਆ, ਲੋਕਾਂ ਨੂੰ ਕਿਉਂ ਪਰੇਸ਼ਾਨ ਕਰਨ ਦੇ ਜੇ?
ਹਾਂ, ਤੇ ਮੈਂ ਉਹ ਭੰਡਾਰੀ ਪੁਲ ਤੇ ਲਾਇਆ ਨਾ ਤੇ ਮੈਂ ਮੈਸੇਜ ਦਿੱਤਾ ਸੀ, ਆ ਜਾਓ ਦੋ ਮਿੰਟ ਰਾਹ ਹੀ ਆਏ।
ਇਹ ਐਡੀ ਵੱਡੀ ਪਰੇਸ਼ਾਨੀ ਆ। ਇਹਦੇ ਹੱਲ ਵਾਸਤੇ ਜੇ ਕੋਈ ਤਿੰਨਾਂ ਸਾਲਾਂ ਬਾਅਦ ਤੁਹਾਡੀ ਜਾਗ ਖੁੱਲੀ ਆ, ਸਾਨੂੰ ਤਿੰਨ ਸਾਲ ਹੋ ਗਏ ਲਗਾਤਾਰ ਸੰਘਰਸ਼ ਕਰਦਿਆਂ ਨੂੰ ਵੀ ਇਹਨੂੰ ਸਿਆਪੇ ਨੂੰ ਬੰਦ ਕਰੋ, ਕਿਉਂਕਿ ਐਨ ਓ ਸੀ ਦੇ ਕਾਰਨ ਲੋਕ ਖੱਜਲ ਖਰਾਬ ਹੋਣ ਡੇ ਆ।
ਹਾਂਜੀ ਹਾਂਜੀ, ਭੰਡਾਰੀ ਪੁਲ ਤੇ।
ਤਹਿਸੀਲਾਂ 'ਚ ਜਾ ਕੇ ਵੇਖੋ ਭਲਾ ਕੀ ਹਾਲ ਹੋਣ ਡਿਆ ਉੱਥੇ ਤਹਿਸੀਲਾਂ ਦੇ ਵਿੱਚ।
ਅਗਲੀ ਕਾਰਵਾਈ ਕੀ ਤੁਹਾਡੀ ਵਾਸਤੇ ਜੇ ਨਹੀਂ ਹੁੰਦੀ?
ਅਗਲੀ ਕਾਰਵਾਈ ਵੇਖੋ, ਪਹਿਲਾਂ ਤਾਂ ਅਸੀਂ ਬੇਨਤੀ ਕਰਨ ਡੇ ਹਾਂ ਸਰਕਾਰ ਨੂੰ, ਪੰਜਾਬ 'ਚ ਚਾਰ ਵਿਧਾਨ ਸਭਾ 'ਚ ਜਿਮਨੀ ਚੋਣਾਂ ਹੋਣੀਆਂ ਅਗਾਂਹ ਅੱਗੇ, ਜਿਮਨੀ ਚੋਣਾਂ ਜਿੱਥੇ ਇੱਥੇ ਹੋਣਗੀਆਂ, ਆਪਾਂ ਜਾ ਕੇ ਸਰਕਾਰ ਨੂੰ ਨੰਗਿਆਂ ਕਰਾਂਗੇ ਵੀ ਇਹ ਬਿਲਕੁਲ ਝੂਠ ਦੇ ਪਲੰਦੇ ਜੇ, ਇਹ ਐਲਾਨ ਕਰੀ ਜਾਣ ਡੇ ਆ, ਅੱਗਾ ਦੌੜ ਤੇ ਪਿੱਛਾ ਚੌੜ ਉਹ ਹੈਗਾ ਵਾ। ਹੁਣ ਪੰਚਾਇਤੀ ਚੋਣਾਂ ਹੋਣੀਆਂ, ਉਹ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਣੀਆਂ ਵਾ। ਇੰਨਾ ਇੰਨਾ ਸਮਾਂ ਲੰਘ ਗਿਆ, ਇਹ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ? ਜੇ ਮਾਨ ਸਾਹਿਬ ਕਹਿੰਦੇ ਸੀ ਵੀ ਪਾਰਲੀਮੈਂਟ ਦੇ ਇਲੈਕਸ਼ਨਾਂ ਵਿੱਚ ਤੇਰਾਂ ਤੇਰਾਂ ਹੁੰਜਾ ਫੇਰਾਂਗੇ ਆਪਾਂ, ਹੁੰਜਾ ਤੇ ਇਹਨਾਂ ਦਾ ਫਿਰ ਗਿਆ, ਮਾਂਜਾ ਫਿਰ ਗਿਆ ਇਹਨਾਂ ਨੂੰ ਜਾ ਕੇ। ਤੇਰਾਂ ਚੋਂ ਤਿੰਨ ਸੀਟਾਂ ਆਈਆਂ, ਉਹਦੇ ਵਿੱਚ ਰੀਅਲ ਸਟੇਟ ਕਾਰੋਬਾਰੀਆਂ ਦਾ ਬੜਾ ਵੱਡਾ ਯੋਗਦਾਨ ਆ। ਜੇ ਪੰਜਾਬ ਦੇ ਭੋਲੇ ਭਾਲੇ ਲੋਕ ਬਾਨਵੇਂ ਸੀਟਾਂ ਜਿਤਾ ਸਕਦੇ ਆ, ਇਹ ਪੇਪਰ ਦੇ ਕੇ ਨਹੀਂ ਪਾਸ ਹੋਏ, ਇਹ ਲੋਕਤੰਤਰ ਆ, ਲੋਕਤੰਤਰ ਵਿੱਚ ਵੋਟਾਂ ਦਾ ਮੁੱਲ ਆ। ਇਹ ਇਹ ਜਿਹੜੇ ਲੋਕ ਇੱਥੇ ਬੈਠੇ ਆਮ ਲੋਕ ਨਹੀਂ, ਇਹ ਖਾਸ ਲੋਕ ਆ। ਤੁਸੀਂ ਆਮ ਤੋਂ ਖਾਸ ਬਣ ਗਏ ਜੇ। ਤੁਸੀਂ ਤਾਂ ਕਿਹਾ ਸੀ ਵੀ ਅਸੀਂ ਗੱਡੀਆਂ ਨਹੀਂ ਲੈਣੀਆਂ, ਅਸੀਂ ਗਨਮੈਨ ਨਹੀਂ ਲੈਣੇ, ਤਨਖਾਹਾਂ ਨਹੀਂ ਲੈਣੀਆਂ। ਅੱਜ ਹਾਲਾਤ ਇਹ ਬਣ ਗਏ। ਕੇਜਰੀਵਾਲ ਸਾਹਿਬ, ਤੁਹਾਡੀ ਵੈਗਨਰ ਕਿੱਥੇ ਗਈ ਅੱਜ? ਅੱਜ ਪੁੱਛਣਾ ਚਾਹੁੰਦੇ ਕਿੱਥੇ ਗਏ ਤੁਹਾਡੇ ਉਹ ਵਾਅਦੇ ਜਾ ਕੇ? ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਜਿਹੜਾ ਲੋਕਾਂ ਦੇ ਨਾਲ ਤੁਸੀਂ ਇਹ ਫਰੇਬ ਕੀਤਾ, ਇੱਕ ਹਿਸਾਬ ਨਾਲ ਫਰੇਬ ਕੀਤਾ ਵਾ, ਲੋਕਾਂ ਨਾਲ ਵਾਅਦਾ ਕਰਦਾ, ਤਾੜੀਆਂ ਵਜਾ ਲਈਆਂ, ਲੇਕਿਨ ਉਹ ਹਵਾ 'ਚ ਹੋ ਗਿਆ। ਉਹ ਜਿਹੜਾ ਅਮੈਂਡਮੈਂਟ ਕੀਤੀ ਆ ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ, ਨਹੀਂ ਤੇ ਲੋਕ ਹਿੱਤ ਵਾਸਤੇ ਇਹ ਜਿਹੜਾ ਸੰਘਰਸ਼ ਅਸੀਂ ਆਰੰਭਿਆ ਵਾ, ਇਹ ਅਖੀਰ ਤੱਕ ਅਸੀਂ ਜਾਵਾਂਗੇ ਜਿੰਨ ਚਿਰ ਤੀਕਾਂ ਸਰਕਾਰ ਨੂੰ ਲਾਗੂ ਨਹੀਂ ਕਰਦੀ, ਚਾਹੇ ਉਹਦੇ ਵਾਸਤੇ ਸਾਨੂੰ ਅੰਜਾਮ ਜੋ ਮਰਜ਼ੀ ਭੁਗਤਣਾ ਪਵੇ। ਸਾਡੇ ਸਾਥੀ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ, ਨਾਲ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ ਸਾਬਕਾ ਐਮ ਐਲ ਏ, ਨਾਲ ਪਵਨ ਕੁਮਾਰ ਰਖੜਾ ਜੀ, ਸਾਡੀ ਟੀਮ ਸਾਰੀ ਕਾਂਗਰਸ ਦੀ ਵੀ ਆਈ ਆ। ਵੱਖ-ਵੱਖ ਪਾਰਟੀਆਂ ਨੇ ਸਾਡਾ ਸਮਰਥਨ ਕੀਤਾ ਵਾ, ਕਿਉਂਕਿ ਇਹ ਲੜਾਈ ਜਿਹੜੀ ਹੈ ਕਿਸੇ ਪ੍ਰਾਪਰਟੀ ਡੀਲਰ ਦੀ ਲੜਾਈ ਨਹੀਂ ਆ, ਕਿਸੇ ਕਲੋਨਾਈਜ਼ਰ ਦੀ ਲੜਾਈ ਨਹੀਂ ਹੈਗੀ, ਇਹ ਆਮ ਲੋਕਾਂ ਦੀ ਲੜਾਈ ਆ। ਇਹ ਰਾਹਤ ਜੇ ਮਿਲਦੀ ਤੇ ਪੰਜਾਬ ਨੂੰ ਬਹੁਤ ਵੱਡਾ ਇਸ ਚੀਜ਼ ਦਾ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲਣੀ ਆ। ਜਿਹੜੇ ਰਾਹਤ ਵਾਲੇ ਐਲਾਨ ਆ ਉਹ ਵੀ ਲਾਗੂ ਕਰਨੇ ਚਾਹੀਦੇ ਆ। ਮੁੱਖ ਮੰਤਰੀ ਸਾਹਿਬ, ਥੋੜ੍ਹਾ ਜਿਹਾ ਜ਼ਮੀਨ ਤੇ ਆਓ, ਥੱਲੇ ਆ ਕੇ ਹਕੀਕਤ ਵੇਖੋ ਕਿੰਨੇ ਲੋਕ ਪਰੇਸ਼ਾਨ ਨੇ ਜਾ ਕੇ।
ਜੀ ਔਜਲਾ ਸਾਹਿਬ,
ਅੱਜ ਜਿਹੜਾ ਇਹ ਧਰਨਾ ਭੰਡਾਰੀ ਪੁਲ ਤੇ ਦਿੱਤਾ ਜਾ ਰਿਹਾ ਪੰਜਾਬ ਪ੍ਰਾਪਰਟੀ ਐਸੋਸੀਏਸ਼ਨ ਵੱਲੋਂ, ਸਾਡੇ ਪ੍ਰਧਾਨ ਜਿਹੜੇ ਅ, ਰਾਮਪਾਲ ਜੀ ਨੇ, ਇਹਨਾਂ ਦੀ ਰਹਿਨੁਮਾਈ ਦੇ ਹੇਠ, ਕਿਉਂਕਿ ਜ਼ਮੀਨਾਂ ਦੇ ਕਾਰੋਬਾਰ ਨਾਲ ਸੰਬੰਧਿਤ, ਪ੍ਰਾਪਰਟੀ ਦੇ ਕਾਰੋਬਾਰ ਨਾਲ ਸੰਬੰਧਿਤ ਐਨ ਓ ਸੀ ਦੀ ਜਿਹੜੀ ਸ਼ਰਤ ਪਿਛਲੇ ਜਦੋਂ ਦੀ ਸਰਕਾਰ ਬਣੀ ਉਦੋਂ ਦੀ ਲੱਗੀ ਹੈ ਔਰ ਕਾਰੋਬਾਰ ਸਾਰਾ ਤਬਾਹ ਹੋ ਗਿਆ। ਹੁਣ ਇਹ ਜਿੰਨੇ ਲੋਕ ਨੇ, ਇਹਨਾਂ ਦਾ ਪਿਛਲਾ ਪੁਸ਼ਤੈਨੀ ਕਾਰੋਬਾਰ ਹੈ, ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ ਔਰ ਲੋਕਾਂ ਦੇ ਝਗੜੇ ਪੈ ਗਏ ਨੇ, ਬੁਰੇ ਹਾਲਾਤ ਨੇ। ਪਰ ਢਾਈ ਸਾਲ ਬੀਤਣ ਤੇ ਵੀ ਸਰਕਾਰ ਇਹਦੇ ਤੇ ਕੋਈ ਮਤਲਬ ਇਹਨੂੰ ਕੋਈ ਪ੍ਰਬੰਧ ਨਹੀਂ ਇਹਦਾ ਕਰ ਸਕੀ ਵੀ ਕਿਵੇਂ ਇਹਦਾ ਹੱਲ ਕਰਨਾ। ਜੇ ਹੁਣ ਹੋਇਆ ਹੀ ਹੋਇਆ ਤੇ ਇੱਕ ਬਿੱਲ ਪਾਸ ਕਰਕੇ ਪਾਪਰਾ ਦੋ ਹਜ਼ਾਰ ਚੌਵੀ ਜਿਹੜਾ ਆ, ਉਹ ਐਕਟ ਜਿਹੜਾ ਆ ਗਵਰਨਰ ਨੂੰ ਭੇਜਤਾ। ਹੁਣ ਕਹੀ ਜਾਂਦੇ ਗਵਰਨਰ ਨੇ ਸਾਈਨ ਨਹੀਂ ਕੀਤਾ। ਬਾਕੀ ਬਿੱਲ ਹੋ ਗਏ ਨੇ, ਇੱਕ ਗਵਰਨਰ ਸਾਈਨ ਕਿਉਂ ਨਹੀਂ ਹੋਇਆ? ਜੇ ਨਹੀਂ ਹੋਇਆ ਤਾਂ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਕਰਾਉਣ। ਇਸ ਕਾਰੋਬਾਰ ਨੇ ਤਬਾਹ ਕਰਕੇ ਰੱਖ ਦਿੱਤਾ ਲੋਕਾਂ ਨੂੰ, ਕਿਉਂਕਿ ਦੇਖੋ ਜ਼ਮੀਨਾਂ ਦਾ ਕੰਮ ਹਰ ਬੰਦੇ ਨਾਲ ਸੰਬੰਧ ਰੱਖਦਾ, ਭਾਵੇਂ ਕੋਈ ਰੇਹੜੀ ਲਾਉਂਦਾ, ਭਾਵੇਂ ਕੋਈ ਫਰੂਟ ਦੀ ਦੁਕਾਨ ਕਰਦਾ, ਭਾਵੇਂ ਕੋਈ ਕਰਿਆਨੇ ਦੀ ਕਰਦਾ, ਭਾਵੇਂ ਵੱਡਾ ਸ਼ੋਰੂਮ ਹੈ, ਭਾਵੇਂ ਏਜੰਸੀਆਂ ਨੇ, ਭਾਵੇਂ ਕਰੋੜਾਂਪਤੀ ਹੈ, ਸਾਰਿਆਂ ਦਾ ਕਾਰੋਬਾਰ ਹੈ। ਫਿਰ ਇਸ ਕਾਰੋਬਾਰ ਦੇ ਨਾਲ ਅੱਗੇ ਘਰ ਬਣਨੇ ਨੇ, ਘਰਾਂ ਦੇ ਨਾਲ ਤੀਹ ਤੀਹ ਚਾਲੀ ਚਾਲੀ ਮਹਿਕਮੇ ਲੱਗੇ ਨੇ, ਲੇਬਰ ਆ, ਉਹ ਸਾਰੇ ਕਾਰੋਬਾਰ ਇਹਦੇ ਨਾਲ ਜੁੜੇ ਨੇ। ਸਾਰੇ ਕਾਰੋਬਾਰ ਰੁਕੇ ਪਏ ਨੇ ਇਹਨਾਂ ਦੀਆਂ ਨਲਾਇਕੀਆਂ ਕਰਕੇ। ਇਹ ਲੋਕ ਬਾਰ-ਬਾਰ ਧਰਨੇ ਲਾਉਂਦੇ ਨੇ, ਇਹਨਾਂ ਨੂੰ ਫੜਿਆ ਜਾਂਦਾ, ਇਹਨਾਂ ਦੇ ਪਰਚੇ ਕੀਤੇ ਜਾਂਦੇ, ਜਦੋਂ ਮੁੱਖ ਮੰਤਰੀ ਆਉਂਦਾ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ। ਇਹ ਕੋਈ ਗੱਲ ਹੈ? ਲੋਕਤੰਤਰ ਹੈ, ਤੁਸੀਂ ਮਸਲਾ ਹੱਲ ਕਰਨ ਦੀ ਬਜਾਏ ਇਹਨਾਂ ਨਾਲ ਟਕਰਾਅ ਚ ਆਉਂਦੇ ਨੇ ਔਰ ਔਰ ਮਹਿੰਗੇ ਭਾਅ ਦੀਆਂ ਐਨ ਓ ਸੀ ਕੱਟੀਆਂ ਜਾ ਰਹੀਆਂ ਨੇ ਔਰ ਬਹੁਤ ਮਹਿੰਗੇ ਡਬਲ ਡਬਲ ਰੇਟ ਲੈ ਕੇ, ਜਿਹੜੇ ਕੋਈ ਦਸ ਹਜ਼ਾਰ ਰੁਪਈਏ ਦਾ ਕੰਮ ਹੈ ਉਹ ਦੋ ਦੋ ਲੱਖ ਰੁਪਈਆ ਲੈ ਕੇ ਲੋਕ ਕੰਮ ਕਰਾ ਰਹੇ ਨੇ। ਇਸ ਕਰਕੇ ਇਹਨਾਂ ਨੇ ਧਰਨਾ ਦਿੱਤਾ। ਮੈਂ ਔਰ ਸਾਡੇ ਸਾਬਕਾ ਵਿਧਾਇਕ ਔਰ ਚੇਅਰਮੈਨ ਸਾਹਿਬ ਜਿਹੜੇ ਨੇ ਜੁਗਲ ਕਿਸ਼ੋਰ ਸ਼ਰਮਾ ਜੀ, ਉਹ ਪਹੁੰਚੇ ਨੇ, ਸਾਡੇ ਬਲਾਕ ਪ੍ਰਧਾਨ ਰਖੜਾ ਜੀ ਨੇ ਔਰ ਹੋਰ ਵੀ ਸਾਰੇ ਪ੍ਰੋਮੀਨੈਂਟ ਜਿਹੜੀਆਂ ਹਸਤੀਆਂ ਨੇ ਇੱਥੇ ਧਰਨੇ ਤੇ ਬੈਠੀਆਂ ਨੇ। ਅਸੀਂ ਇਹਨਾਂ ਦੇ ਸਮਰਥਨ ਵਾਸਤੇ ਪਹੁੰਚੇ ਹਾਂ ਕਿ ਸਰਕਾਰ ਛੇਤੀ ਧਿਆਨ ਦੇਵੇ, ਉਹ ਐਕਟ ਤੇ ਮੁੱਖ ਮੰਤਰੀ ਸਾਹਿਬ ਗਵਰਨਰ ਨੂੰ ਮਿਲ ਕੇ ਸਾਈਨ ਕਰਾਉਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।